ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸੈਂਕੜੇ ਮੀਲ ਦੂਰ ਆਵਾਜ਼ ਸੁਣ ਲਈ ਸੀ ਸਾਈ ਮੀਆਂ ਮਿੱਠੇ ਦੀ। ਜਦੋਂ ਮਹਾਰਾਜ ਮੁਲਤਾਨ ਤੋਂ ਵਾਪਸ ਆਏ ਨਾ, ਤਾਂ ਮੁਲਤਾਨ ਤੋਂ ਆਉਂਦਿਆਂ ਮਹਾਰਾਜ ਸਿੱਧੇ ਸੌ ਕਿਲੋਮੀਟਰ ਦੂਰ ਦੀ ਵਿੱਥ ਉੱਤੇ, ਅੱਜ ਪਾਕਿਸਤਾਨ ਵਿੱਚ ਉਹ ਸ਼ਹਿਰ ਹੈ, ਉਹਦਾ ਨਾਮ ਹੈ ਮਿੱਠਨਕੋਟ। ਜਦੋਂ ਤੁਸੀਂ ਕਦੇ ਮੌਕਾ ਬਣੇ ਪਾਕਿਸਤਾਨ ਜਾਓ, ਤੁਹਾਨੂੰ ਮੁਲਤਾਨ ਦਾ ਵੀਜ਼ਾ ਮਿਲੇ ਤੇ ਮੁਲਤਾਨ ਤੋਂ ਸੌ ਕਿਲੋਮੀਟਰ ਦੀ ਵਿੱਥ ਉੱਤੇ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਮੁਲਤਾਨ ਗਏ, ਯਾਰਤ ਕਰ ਮੁਲਤਾਨ ਦੀ, ਪਾਤਸ਼ਾਹ ਜਦੋਂ ਮੁਲਤਾਨ ਤੋਂ ਵਾਪਸ ਆਏ ਨਾ, ਸੌ ਕਿਲੋਮੀਟਰ ਦੀ ਵਿੱਥ ਉੱਤੇ ਸਾਈ ਮੀਆਂ ਮਿੱਠੇ ਦਾ ਡੇਰਾ ਸੀ। ਅੱਜ ਉਹਦੇ ਨਾਮ ਤੇ ਸ਼ਹਿਰ ਬਣਿਆ ਮਿੱਠਨਕੋਟ। ਨੈੱਟ ਉੱਤੇ ਸਰਚ ਕਰਕੇ ਵੇਖਿਓ, ਮਿੱਠਨਕੋਟ ਸਾਈ ਮੀਆਂ ਮਿੱਠੇ ਦੇ ਨਾਂ ਤੇ ਬਣਿਆ। ਬੜਾ ਵੱਡਾ ਕਰਾਮਾਤੀ, ਉਹਦੇ ਕੋਲ ਬੜੀਆਂ ਵੱਡੀਆਂ ਸ਼ਕਤੀਆਂ, ਕਰਾਮਾਤਾਂ, ਬੰਦਗੀ ਦੀ ਬਰਕਤ। ਔਰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਉਹਦੇ ਚਿੱਤ ਦਾ ਅਹੰਕਾਰ ਦੂਰ ਕਰਨ ਵਾਸਤੇ ਮੁਲਤਾਨ ਤੋਂ ਸਿੱਧਾ ਮਿੱਠਨਕੋਟ ਵੱਲ ਤੁਰ ਪਏ ਤੇ ਮਰਦਾਨੇ ਨੂੰ ਕਹਿੰਦੇ, ਮਰਦਾਨਿਆ ਚੱਲ ਸਾਈਂ ਮੀਏ ਮਿੱਠੇ ਦਾ ਹੰਕਾਰ ਦੂਰ ਕਰੀਏ। ਸਾਧ ਸੰਗਤ, ਜਦੋਂ ਮਹਾਰਾਜ ਤੁਰ ਪਏ ਨਾ ਮਿੱਠਨਕੋਟ ਵੱਲ, ਤੇ ਉਧਰ ਸੌ ਮੀਲ, ਇੱਕ ਸੌ ਕਿਲੋਮੀਟਰ ਦੂਰ ਸੌ ਮੀਲ ਦੀ ਵਿੱਥ ਉੱਤੇ ਬੈਠੇ ਸਾਈਂ ਮਿੱਠੇ ਨੂੰ ਵੀ ਪਤਾ ਲੱਗ ਗਿਆ ਕਿ ਗੁਰੂ ਨਾਨਕ ਸਾਹਿਬ ਮੇਰੇ ਡੇਰੇ ਵੱਲ ਆ ਰਹੇ ਨੇ। ਕਿਹੜੀਆਂ ਅੱਖਾਂ ਹੋਣਗੀਆਂ ਜਿਨ੍ਹਾਂ ਅੱਖਾਂ ਨਾਲ ਸੌ ਕਿਲੋਮੀਟਰ ਦੂਰ ਵੇਖ ਲਿਆ ਕੋਈ ਮੇਰੇ ਡੇਰੇ ਵੱਲ ਆ ਰਿਹਾ। ਇਹਦਾ ਮਤਲਬ ਸਾਈਂ ਮੀਆਂ ਮਿੱਠਾ ਵੀ ਪਹੁੰਚਿਆ ਹੋਇਆ ਹੈ, ਉਹਦੇ ਵਿੱਚ ਵੀ ਵੱਡੀ ਵੱਡੀ ਕਰਾਮਾਤ ਹੈ, ਪਰ ਚਿੱਤ ਵਿੱਚ ਥੋੜਾ ਜਿਹਾ ਅਹੰਕਾਰ ਹੈ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਹੰਕਾਰ ਦੂਰ ਕਰਨ ਗਏ। ਜਦੋਂ ਗੁਰੂ ਨਾਨਕ ਸਾਹਿਬ ਮਿੱਠਨ ਕੋਟ ਵੱਲ ਤੁਰੇ ਤੇ ਸਾਈਂ ਮੀਆਂ ਮਿੱਠੇ ਨੂੰ ਪਤਾ ਲੱਗ ਗਿਆ ਗੁਰੂ ਨਾਨਕ ਸਾਹਿਬ ਆ ਰਹੇ। ਉਹਨੇ ਆਪਣੇ ਚੇਲਿਆਂ ਨੂੰ ਹੱਸ ਕੇ ਕਿਹਾ, ਮਰੀਦਾਂ ਨੂੰ ਕਹਿੰਦਾ, ਜਗਤ ਜੇਤੂ, ਵੱਡਿਆਂ ਵੱਡਿਆਂ ਦਾ ਸੀਸ ਗੁਰੂ ਨਾਨਕ ਦੇ ਚਰਨਾਂ ਵਿੱਚ ਝੁਕਿਆ, ਜਗਤ ਜੇਤੂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਆਪਣੇ ਡੇਰੇ ਵੱਲ ਆ ਰਹੇ ਨੇ। ਤੇ ਮੁਰੀਦ ਪੁੱਛਦੇ, ਜੀ ਉਹ ਕੀ ਕਰਨ ਆ ਰਹੇ ਨੇ? ਕਹਿੰਦੇ, ਦੇਖੋ ਗੁਰੂ ਨਾਨਕ ਦੇ ਚਰਨਾਂ 'ਚ ਵੱਡੇ ਵੱਡੇ ਕਰਾਮਾਤੀ ਝੁਕ ਗਏ, ਅੱਜ ਪਹਿਲੀ ਵਾਰ ਮੇਰੀ ਤੇ ਗੁਰੂ ਨਾਨਕ ਦੀ ਭੇਂਟ ਹੋਣੀ ਹੈ। ਤੇ ਸਾਈਂ ਮੀਆਂ ਮਿੱਠਾ ਆਪਣੇ ਮੁਰੀਦਾਂ ਨੂੰ ਕਹਿੰਦਾ, ਅੱਜ ਗੁਰੂ ਨਾਨਕ ਨੂੰ ਵਿਖਾ ਦਾਂਗਾ ਮੇਰੇ ਵਿੱਚ ਕੀ ਕਰਾਮਾਤ ਹੈ, ਕਿਉਂਕਿ ਉਹ ਛੋਟਾ ਬੰਦਾ ਨਹੀਂ ਹੈ।